ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਤੇ ਜਾ ਰਹੇ ਸ਼ਰਧਾਲੂਆਂ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਤਾਂ ਨਾਭਾ ਵਿਖੇ ਦੇਰ ਰਾਤ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਹੇ ਸ਼ਰਧਾਲੂਆਂ ਦੀ ਟਰਾਲੀ ਪਲਟੀ ਹੈ ਤੇ ਵੱਡਾ ਹਾਦਸਾ ਵਾਪਰਿਆ। ਇਹ ਹਾਦਸਾ ਉਦੋਂ ਵਾਪਰਦਾ ਹੈ ਜਦੋਂ ਟਰਾਲੀ ਚਾਲਕ ਟਰੱਕ ਨੂੰ ਕ੍ਰਾਸ ਕਰ ਰਿਹਾ ਸੀ ਤਾਂ ਪਿੱਛੋਂ ਆ ਰਹੀ ਪਿਕਅਪ ਗੱਡੀ ਦੇ ਨਾਲ ਟਰਾਲੀ ਦਾ ਟੋਚਨ ਪਾਇਆ ਹੋਇਆ ਸੀ। ਪਿਕਅਪ ਗੱਡੀ ਜਦੋਂ ਬਰਾਬਰ ਤੇ ਆ ਗਈ ਤਾਂ ਟਰਾਲੀ ਚਾਲਕ ਦੇ ਵੱਲੋਂ ਬ੍ਰੇਕ ਲਗਾ ਦਿੱਤੀ ਗਈ। ਟਰਾਲੀ ਇੱਕਦਮ ਪਲਟ ਜਾਂਦੀ ਹੈ ਤੇ ਟਰੈਕਟਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਮੌਕੇ ਤੇ ਸਾਰਾ ਸਮਾਨ ਖਿਲ ਰਿਹਾ ਤੇ ਟਰਾਲੀ ਪਲਟ ਜਾਂਦੀ ਹੈ। ਟਰਾਲੀ ਪਲਟ ਕੇ ਰੋਂਗ ਸਾਈਡ ਚਲੀ ਗਈ ਹੈ। ਹਾਦਸੇ ਦੌਰਾਨ ਸ਼ਰਧਾਲੂਆਂ ਦੇ ਮਾਮੂਲੀ ਸੱਟਾਂ ਆਈਆਂ ਨੇ। ਹਾਲਾਂਕਿ ਇੱਕ ਸ਼ਰਧਾਲੂ ਜੋ ਕਿ ਟਰਾਲੀ ਚਲਾ ਰਿਹਾ ਸੀ, ਉਸ ਦੇ ਸਿਰ ਤੇ ਟਾਂਕੇ ਲੱਗੇ ਨੇ ਤੇ ਸਾਰੇ ਹੀ ਨਾਭੇ ਦੇ ਸਰਕਾਰੀ ਹਸਪਤਾਲ ਜੇਰੇ ਇਲਾਜ ਨੇ। ਤਾਂ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ ਗਨੀਮਤ ਇਹ ਰਹਿ ਗਈ ਹੈ ਕਿ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਹੋਇਆ ਹੈ ਤੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਮਾਮੂਲੀ ਸੱਟਾਂ ਆਈਆਂ ਨੇ।
ਇਹਦਾ ਫੋਨ ਕਿਸੇ ਦੇ ਹੱਥ ਲੱਗ ਗਿਆ ਮੈਨੂੰ ਲੱਗਦਾ, ਮੈਂ ਫੜਾ ਤਾਂ ਗਿਆ ਕਿਸੇ ਨੂੰ।
ਦੇ ਬਣਾ ਆਪਣੇ ਵਾਲੇ ਦੇ।
ਮੈਨੂੰ ਹੀ ਨਹੀਂ ਪਤਾ ਵੀ ਮੈਂ ਕੀ ਕਰਦਾ।
ਚਲੋ ਉੱਥੇ ਦੇਖ ਲਾਂਗੇ, ਉਹਦਾ ਕਿਹੜਾ ਕਿਸੇ।
ਹੋਰ ਦਿਖਾ ਕਿੱਥੇ ਤੱਕ।
ਅਸੀਂ ਟਰਾਲੇ ਨੂੰ ਪਾਸ ਕਰਦੇ ਤੇ ਸਾਨੂੰ ਪਿਕਅਪ ਵਾਲੇ ਨੇ ਟ੍ਰਿਪਲ ਪਾਸ ਕਰਕੇ ਵਿਚਾਲੇ ਪਿਕਅਪ ਡਾਤੀ। ਅਸੀਂ ਜਦੋਂ ਬ੍ਰੇਕ ਮਾਰੇ ਟਰੈਕ ਦੇ, ਟਰਾਲੀ ਪਲਟ ਗਈ।
ਅਹ ਕ- ਅਹ ਜਿਹੜੇ ਪਿਕਅਪ ਦੇ ਹੋਰ ਟਰਾਲੀਆਂ ਪਾਈਆਂ ਨੇ, ਕਿੰਨੀਆਂ ਟਰਾਲੀਆਂ?
ਇਹ ਇੱਕ ਟਰਾਲੀ ਪਾਈ ਹੋਈ ਸੀ ਪਿਕਅਪ ਦੇ।
ਤੁਹਾਨੂੰ ਜੱਜਮੈਂਟ ਨਹੀਂ ਹੋਈ ਫਿਰ?
ਜੱਜਮੈਂਟ ਤਾਂ ਉਹਨੇ ਜਦੋਂ ਮੂਹਰੇ ਲਿਆ ਕੇ ਸਾਥੀ ਪੂਰਾ ਪੂਰਾ ਥੋਂ ਰਹਿ ਗਿਆ ਸੀ, ਪਾਸ ਕਰ ਰਹੇ ਸੀਗੇ, ਉਦੋਂ ਹੀ ਪਤਾ ਲੱਗਿਆ ਬਸ। ਉਦੋਂ ਇੱਕੋ ਲੱਤ ਟਰੈਕ ਤੇ ਸੀ, ਬ੍ਰੇਕ ਮਾਰੇ ਤਾਂ ਟਰਾਲੀ ਪਲਟੀ।
ਟਰਾਲੀ ਪਲਟ ਕਿੰਨੇ ਬੰਦੇ ਤੁਸੀਂ ਟਰਾਲੀ ਵਿੱਚ?
ਅਸੀਂ ਦਸ ਬੰਦੇ ਦੇ।
ਦਸ ਬੰਦੇ ਤੇ।
ਚਾਰ ਬੰਦੇ ਟਰੈਕ ਤੇ ਤੇ ਬਾਕੀ ਟਰਾਲੀ 'ਚ।
ਫਿਰ ਕਿਹਨੇ ਕੱਢਿਆ ਕਿ- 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 ਕਿਹਨੇ ਕੱਢਿਆ ਬਾ- ਅੰਦਰੋਂ ਤੁਸੀਂ ਜਾਂ ਟਰਾਲੀ ਪਲਟੀ ਆ?
ਸੱਟਾਂ ਕਿਹਦੇ ਕਿਹਦੇ ਲੱਗੀ?
ਟਰਾਲੀ ਪਲਟ ਗਈ, ਆਪੇ ਨਿਕਲ ਗਈ।
ਤੁਹਾਡੇ ਕਿੱਥੇ ਕਿੱਥੇ ਲੱਗੀਆਂ ਨੇ ਸੱਟਾਂ?
ਉਰੀ ਆ ਸੱਟ, ਬਸ ਟਾਂਕੇ ਲੱਗੇ ਤਿੰਨ ਚਾਰ।
ਬਾਕੀ ਜਿਹੜੇ ਮੂਹਰੇ ਟਰੈਕਟਰ ਤੇ ਜੋ ਬੈਠੇ ਸੀ ਉਹ ਤੇ ਉਹਨਾਂ ਦੇ ਕਿੱਥੇ ਕਿੱਥੇ ਸੱਟਾਂ?
ਆਹੀ ਮੁੰਡੇ ਤੇ ਮੇਰੇ ਨਾਲ ਟਰੈਕਟਰ ਤੇ ਕੋਈ ਸੱਟ ਲੱਗੀ ਨਹੀਂ ਹੈਗੀ, ਬਚਤ ਰਹਿ ਗਈ। ਟਰੈਕਟਰ ਤਾਂ ਪਲਟੀ ਨਹੀਂ ਹੈਗਾ, ਕੱਲੀ ਟਰਾਲੀ ਹੀ ਪਲਟੀ ਜਦੋਂ ਬ੍ਰੇਕ ਮਾਰੇ।
ਕੀ ਲੱਗਦਾ ਜਿਹੜੇ ਵੱਡੀ ਜਿਹੜੀ ਹੈਗੀ ਆ ਅਣਗਹਿਲੀ ਆ ਉਹਨਾਂ ਦੀ, ਕਿਉਂ ਵੱਡਾ ਹਾਦਸਾ ਹੋ ਸਕਦਾ ਸੀ ਜਿਵੇਂ ਤੇਜ਼?
ਉਹ ਤਾਂ ਹੋ ਹੀ ਸਕਦਾ ਸੀ ਜਦੋਂ ਟ੍ਰਿਪਲ ਪਾਸ ਕਰਦੇ ਨੇ। ਹੁਣ ਆਪਾਂ ਕਿਸੇ ਚੀਜ਼ ਨੂੰ ਪਾਸ ਕਰਨ ਲੱਗੇ ਨਾ, ਉਹ ਇਦੋਂ ਬਾਅਦ ਪਾਸ ਕਰਦੇ ਨੇ ਤਾਂ ਵਿਚਾਲੇ ਆਪਣੀ ਉਹ ਫਸ ਗਈ। ਜੇ ਨਾ ਕਰਦੇ ਤਾਂ ਆਪਾਂ ਲੰਘੇ ਜਾਂਦੇ।
ਹੂੰ ਹੂੰ।
ਅਹ ਇੱਕ ਪੇਸ਼ੈਂਟ ਦੇ ਜ਼ਿਆਦਾ ਇੰਜਰੀਜ਼ ਹੈ, ਲਖਵੀਰ ਸਿੰਘ ਨਾਮ ਹੈ। ਇਹ ਬੌੜਾ ਪਿੰਡ ਐਕਸੀਡੈਂਟ ਹੋਇਆ, ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਹੈ। ਉਹਦੇ ਮੱਥੇ ਤੇ ਸੱਟ ਹੈ, ਉਹਦੇ ਟਾਂਕੇ ਲਾ ਰਹੇ ਆ। ਬਾਕੀਆਂ ਦੇ ਮਾੜੀਆਂ ਮੋਟੀਆਂ ਸੱਟਾਂ ਨਾਲ ਹੈ ਆ।
ਐਕਸੀਡੈਂਟ ਕਾਹਦੇ ਨਾਲ ਹੋਇਆ, ਪਤਾ ਲੱਗਿਆ ਕੁਛ?
ਕੁਝ ਓਵਰਟੇਕ ਕਰ ਰਹੇ ਸੀ, ਇਹ ਟਰੈਕਟਰ ਤੇ ਸੀ।